ਕੈਬਨਿਟ ਦੀ ਮੀਟਿੰਗ ਨੂੰ ਲੈ ਕੇ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਰੇ ਮੰਤਰੀਆਂ ਬੁਲਾ ਕੇ ਮੀਟਿੰਗ ਕੀਤੀ ਗਈ ਤੇ ਉਸ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ।
ਉਹਨਾਂ ਦੇ ਵਿੱਚੋਂ ਨਿਕਲਿਆ ਕੁਝ ਨਹੀਂ, ਇੱਕ ਦੂਜੇ ਤੇ ਤੋਹਮਤਬਾਜ਼ੀਆਂ, ਇੱਕ ਦੂਜੇ ਤੇ ਦੋਸ਼ ਦੋਸ਼ ਇੱਥੋਂ ਤੱਕ ਸੀਮਤ ਹੋ ਕੇ ਰਹਿ ਗਏ। ਕਿਸੇ ਵੀ ਇਮਾਰਤ ਵਿੱਚ ਜੇ ਅੱਗ ਪ੍ਰਬੰਧਾਂ ਦਾ ਜਾਇਜ਼ਾ ਲੈਣਾ ਹੈ, ਉਹਦਾ ਇਤਰਾਜ਼ ਨਹੀਂ ਦਾ ਜਿਹੜਾ ਸਰਟੀਫਿਕੇਟ ਹੈ, ਪ੍ਰਮਾਣ ਪੱਤਰ ਹੈ, ਉਹਦੀ ਮਿਆਦ 1 ਸਾਲ ਤੋਂ ਵਧਾ ਕੇ 3 ਸਾਲ ਕਰਤੀ। ਜੇ 1 ਸਾਲ ਹਰ ਸਾਲ ਨਹੀਂ ਕਰਾਉਣੀ ਪਵੇਗੀ। ਅਜੇ ਇਹਨੂੰ ਪੜ੍ਹਾਂਗੇ, ਪਰ ਇਹਦੇ ਵਿੱਚ ਜੇ ਕੋਈ ਨੁਕਸਾਨ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਇਮਾਰਤ ਦੇ ਮਾਲਕ ਦੀ ਹੋਣੀ ਚਾਹੀਦੀ ਹੈ। ਇਹ ਵੀ ਪਤਾ ਲੱਗਿਆ ਕਿ ਕੁਝ ਰਜਿਸਟਰੀਆਂ ਵਾਲੇ ਮਾਮਲੇ ਦੇ ਵਿੱਚ ਵੀ ਤਬਦੀਲੀ ਕੀਤੀ ਹੈ।
ਮੰਤਰੀ ਨੇ NitinGadkari ਵੱਲੋਂ ਪੰਜਾਬ ਨੂੰ ਇੱਕ ਪੱਤਰ ਲਿਖਿਆ ਗਿਆ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਗਿਆ ਸੀ ਵੀ ਜਿਹੜੇ ਠੇਕੇਦਾਰ ਨੇ ਸਾਡੇ ਵਰਕਰ ਇਹਨਾਂ ਨੂੰ ਦਿੱਕਤ ਆ ਰਹੀ ਹੈ, ਤੇ ਜਿਹਦੇ ਚੱਲਦੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ NitinGadkari ਦੇ ਪੱਤਰ ਦਾ ਜਵਾਬ ਦਿੱਤਾ ਗਿਆ ਜੀ।
ਉਹਨਾਂ ਨੇ ਪੱਖ ਦੇ ਵਿੱਚ ਕਿਹਾ ਕਿ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਜਾਂਚ ਵਿੱਚ ਪਾਇਆ ਕਿ ਜਿਹੜੇ NHAI ਦੇ ਠੇਕੇਦਾਰ ਨੇ ਇਹ ਜ਼ਮੀਨ ਦੀ ਵੱਧ ਖੁਦਾਈ ਕਰ ਰਹੇ ਨੇ। ਕਈ ਥਾਵਾਂ ਤੇ ਜਿਹੜੀ ਜ਼ਮੀਨ ਅਕਵਾਇਰ ਹੋਈ, ਇਹਨਾਂ ਨੇ ਉੱਥੇ ਕੰਮ ਨਾ ਕੀਤਾ, ਕਿਸਾਨਾਂ ਨੇ ਦੁਬਾਰਾ ਉੱਥੇ ਫਸਲ ਬੀਜਤੀ। ਤੇ ਪੰਜਾਬ ਵਿੱਚ ਜ਼ਮੀਨਾਂ ਦੇ ਭਾਅ ਜ਼ਿਆਦਾ ਨੇ, ਇਹ 'ਤੇ ਕੋਈ ਸ਼ੱਕ ਨਹੀਂ। ਕਿਸੇ ਥਾਂ ਤੇ ਉਸੇ ਏਕੜ ਦਾ 45,000 ਦਿੱਤਾ ਜਾ ਰਿਹਾ, ਕਿਸੇ ਥਾਂ ਤੇ 25,000 ਹੈ, ਕਿਸੇ ਥਾਂ ਤੇ 70,000 ਹੈ।
ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਬਾਗੀ ਧੜਾ ਹੈ ਜੀ, ਉਹਨਾਂ ਵੱਲੋਂ ਅੱਜ ਸ੍ਰੀ ਦਰਬਾਰ ਸਾਹਿਬ ਪਹੁੰਚ ਗਏ। ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮੰਗ ਪੱਤਰ ਦਿੱਤਾ ਗਿਆ ਜੀ।
ਮਨਪ੍ਰੀਤ ਇਆਲੀ ਨੇ, ਉਹ ਤਾਂ ਪਹਿਲੇ ਹੀ 1 ਜਮ੍ਹਾਂ 2 ਸੀ ਤੇ ਦੋਵਾਂ ਚੋਂ ਡਾਕਟਰ ਸੁਖਵਿੰਦਰ ਸੁੱਖੀ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨਾਲ ਯਾਰੀ ਪਾ ਲਈ ਜਾ ਕੇ। ਗਿਆਨੀ ਗੁਰਬਚਨ ਸਿੰਘ ਦਾ ਜੋ ਹਾਲ ਹੋਇਆ ਉਹ ਤੁਸੀਂ ਆਪ ਦੇਖਿਆ। ਕਿਸੇ ਜਥੇਦਾਰ ਦੇ ਪਹਿਲੀ ਵਾਰ ਦੇਖਿਆ ਕਿ ਉਹਦੇ ਪੁਤਲੇ ਬਣਾ ਕੇ ਪਰਕਰਮਾ 'ਚ ਘੜੀਸੇ ਗਏ ਹੋਣ ਤੇ ਬਾਹਰ ਲਿਜਾ ਕੇ ਜੁੱਤੀਆਂ ਮਾਰ ਕੇ ਉਹਨਾਂ ਨੂੰ ਸਾੜਿਆ ਗਿਆ ਹੋਵੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਸੋ ਢਿੱਲੋਂ ਸਾਹਿਬ, ਸਭ ਤੋਂ ਪਹਿਲੀ ਖਬਰ ਲਵਾਂਗੇ ਅੱਜ Punjab Cabinet ਦੀ ਮੀਟਿੰਗ ਨੂੰ ਲੈ ਕੇ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਰੇ ਮੰਤਰੀਆਂ ਬੁਲਾ ਕੇ ਮੀਟਿੰਗ ਕੀਤੀ ਗਈ ਤੇ ਉਸ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ ਤੇ ਜਿਹਦੀ ਜਾਣਕਾਰੀ ਸਾਡੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਹੈ ਜੀ।
ਦੇਖੋ, ਅੱਜ ਮੰਤਰੀ ਮੰਡਲ ਦੀ ਮੀਟਿੰਗ ਸੀ, ਉਹਦੇ ਵਿੱਚ ਕਈ ਅਹਿਮ ਫੈਸਲੇ ਕੀਤੇ ਗਏ।
ਸਰਬਸੰਮਤੀ ਦੇ ਨਾਲ ਤੇ ਨਾਲ ਹੀ ਜਿਹੜਾ ਮੌਨਸੂਨ ਦਾ ਸੈਸ਼ਨ ਹੈ ਉਹਨੂੰ ਬੁਲਾਉਣ ਦੀ ਗੱਲ ਵੀ ਕਰਤੀ ਕਿ 2 ਸਤੰਬਰ ਤੋਂ 4 ਸਤੰਬਰ ਤੱਕ ਇਹ ਮੌਨਸੂਨ ਸੈਸ਼ਨ ਹੋਵੇਗਾ। 2, 3, 4 ਕਹਿਣ ਨੂੰ ਹੁੰਦਾ, ਪਹਿਲੀ ਵਾਰ ਤਾਂ ਆਮ ਤੌਰ ਤੇ ਇਹ ਬਾਅਦ ਦੁਪਹਿਰ ਜੁੜਦੇ ਆ, ਸ਼ਰਧਾਂਜਲੀਆਂ ਦੇ ਕੇ ਤੁਰੇ ਆਉਂਦੇ ਆ। ਅੱਗੇ ਰਹਿ ਗਈ 3 ਤਰੀਕ ਤੇ 4 ਨੂੰ ਖਤਮ ਹੈ। ਕੁਝ ਸਮਾਂ ਹੁੰਦਾ ਸੀ ਜਦੋਂ ਇਹ ਸੈਸ਼ਨ 10-10, 15-15 ਦਿਨ ਚੱਲਿਆ ਕਰਦੇ ਸੀ, ਬੜੀਆਂ ਖੁੱਲ੍ਹ ਕੇ ਵਿਚਾਰਾਂ ਹੁੰਦੀਆਂ ਸੀ, ਸਵਾਲ ਵੀ ਹੁੰਦੇ ਸੀ ਤੇ ਸਰਕਾਰ ਧਿਰ ਉਹਦੇ ਜਵਾਬ ਵੀ ਦਿੰਦੀ ਸੀ। ਹੌਲੀ ਹੌਲੀ ਇਹ ਸੈਸ਼ਨ ਸੁੰਗੜਦੇ ਗਏ, ਘਟਦੇ ਗਏ। ਇਹਦੇ ਨਾਲ ਉਹਨਾਂ ਦੇ ਵਿੱਚੋਂ ਨਿਕਲਿਆ ਕੁਝ ਨਹੀਂ, ਇੱਕ ਦੂਜੇ ਤੇ ਤੋਹਮਤਬਾਜ਼ੀਆਂ, ਇੱਕ ਦੂਜੇ ਤੇ ਦੋਸ਼ ਦੋਸ਼ ਇੱਥੋਂ ਤੱਕ ਸੀਮਤ ਹੋ ਕੇ ਰਹਿ ਗਏ। ਹਰਪਾਲ ਚੀਮਾ ਵਿੱਤ ਮੰਤਰੀ ਤੇ ਅਮਨ ਅਰੋੜਾ, ਇਹਨਾਂ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ, ਜਿਹੜਾ ਅੱਗ ਸੁਰੱਖਿਆ ਕਾਨੂੰਨ ਹੈ ਇਹਦੇ ਵਿੱਚ ਇਹਨਾਂ ਨੇ ਸੋਧ ਕੀਤੀ ਹੈ, ਉਹਦੇ ਤੇ ਪੰਜਾਬ ਦੇ ਮੰਤਰੀ ਮੰਡਲ ਨੇ ਮੋਹਰ ਲਾਤੀ। ਉਹਦੇ ਵਿੱਚ ਐਨਓਸੀ ਸੰਬੰਧੀ ਇੱਕ ਫੈਸਲਾ ਲਿਆ, ਚੰਗਾ ਫੈਸਲਾ ਉਹ, ਕਿ ਕਿਸੇ ਵੀ ਇਮਾਰਤ ਵਿੱਚ ਜੇ ਅੱਗ ਪ੍ਰਬੰਧਾਂ ਦਾ ਜਾਇਜ਼ਾ ਲੈਣਾ ਹੈ, ਉਹਦਾ ਇਤਰਾਜ਼ ਨਹੀਂ ਦਾ ਜਿਹੜਾ ਸਰਟੀਫਿਕੇਟ ਹੈ, ਪ੍ਰਮਾਣ ਪੱਤਰ ਹੈ, ਉਹਦੀ ਮਿਆਦ 1 ਸਾਲ ਤੋਂ ਵਧਾ ਕੇ 3 ਸਾਲ ਕਰਤੀ। ਜੇ 1 ਸਾਲ, ਹਰ ਸਾਲ ਨਹੀਂ ਕਰਾਉਣੀ ਪਵੇਗੀ। ਅਜੇ ਇਹਨੂੰ ਪੜ੍ਹਾਂਗੇ, ਪਰ ਇਹਦੇ ਵਿੱਚ ਜੇ ਕੋਈ ਨੁਕਸਾਨ ਹੁੰਦਾ ਹੈ ਉਹਦੀ ਜ਼ਿੰਮੇਵਾਰੀ ਇਮਾਰਤ ਦੇ ਮਾਲਕ ਦੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਕਿ ਜਿਹੜਾ ਫੈਮਿਲੀ ਕੋਰਟ ਵਿੱਚ ਕਾਉਂਸਲਰ ਦਾ ਭੱਤਾ ਸੀ ਇਹ 600 ਰੁਪਏ ਪ੍ਰਤੀ ਦਿਨ ਕਰਤਾ, ਪਹਿਲਾਂ ਇਹ 75 ਰੁਪਏ ਸੀ ਸਿਰਫ। ਕੀ ਕੋਈ ਨਹਾਊ ਤੇ ਕੀ ਨਿਚੋੜੂ, ਇਹ ਵੀ ਸਰਕਾਰ ਨੇ ਇੱਕ ਵਾਧਾ ਕੀਤਾ। ਇਹ ਵੀ ਪਤਾ ਲੱਗਿਆ ਕਿ ਕੁਝ ਰਜਿਸਟਰੀਆਂ ਵਾਲੇ ਮਾਮਲੇ ਦੇ ਵਿੱਚ ਵੀ ਤਬਦੀਲੀ ਕੀਤੀ ਹੈ। ਚੰਗੀ ਗੱਲ ਹੈ ਸਰਕਾਰ, Bhagwant Mann ਸਾਹਿਬ ਅਕਸਰ ਇਹ ਕਹਿੰਦੇ ਹੁੰਦੇ ਆ ਜਦੋਂ ਇਹ ਪਹਿਲਾਂ ਕਿ ਅਸੀਂ ਬਹੁਤ ਕੁਝ ਬਦਲ ਦੇਣਾ ਹੈ, ਲੋਕ ਹਿੱਤ ਦੇ ਵਿੱਚ ਕਰਨਾ ਹੈ, ਤੇ ਇਹਨਾਂ ਦਾ ਇਹ ਸਾਰਾ ਮਾਮਲਾ ਅੱਜ ਦੇ ਮੰਤਰੀ ਮੰਡਲ ਦੇ ਵਿੱਚ ਇਹਨਾਂ ਨੇ ਕਾਫੀ ਕੁਝ ਕੀਤਾ, ਕੁਝ ਕਰਨ ਜਾ ਰਹੇ ਨੇ। ਸੋ ਮੈਂ ਇਹਦੇ ਵਿੱਚ ਕਹਾਂ ਕਿ ਸਰਕਾਰ ਨੂੰ ਜੋ ਫੈਸਲੇ ਇਹਨਾਂ ਨੇ ਕੀਤੇ ਹੈ ਉਹਦੇ ਮੁਤਾਬਕ ਜੋ ਲੋਕ ਹਿੱਤ 'ਚ ਹੈ, ਲੋਕ ਚਾਹੁੰਦੇ ਹੈ, ਉਹ ਆਪਣੇ ਆਪ ਦੇ ਵਿੱਚ ਅਹਿਮ ਨੇ। ਕਈ ਸੋਧਾਂ ਕੀਤੀਆਂ ਨੇ, ਹੁਣ ਅਸਲ ਦੇ ਵਿੱਚ ਤਾਂ ਸਾਰੀਆਂ ਪੜ੍ਹ ਕੇ ਉਹਦੇ ਤੇ ਟਿੱਪਣੀ ਕਰਨ ਯੋਗ ਹੋਣਗੀਆਂ, ਪਰ ਜਿਹੜੀ ਆਹ ਫਾਇਰ ਸਰਵਿਸ ਦੇ ਵਿੱਚ ਇਹਨਾਂ ਨੇ 1 ਸਾਲ ਤੋਂ ਇਤਰਾਜ਼ਹੀਨਤਾ ਸਰਟੀਫਿਕੇਟ 3 ਸਾਲ ਦਾ ਕਰਤਾ, ਇਹ ਲੋਕਾਂ ਨੂੰ ਰਾਹਤ ਦੇਣ ਵਾਲਾ ਕਦਮ ਹੈ। ਬਸ਼ਰਤੇ ਹੈ ਕਿ ਇਹਦੇ ਵਿੱਚ ਸਖਤੀ ਵੀ ਚਾਹੀਦੀ ਹੈ। ਉਹ ਜਿਹੜਾ ਉੱਥੇ ਸਿਸਟਮ ਲੱਗਦਾ, ਛੋਟੇ ਛੋਟੇ ਲੱਗ ਜਾਂਦੇ ਨੇ, ਮੁੱਢਲੀ ਸਹਾਇਤਾ ਉਹਨਾਂ ਨਾਲ ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਦੀ ਜ਼ਿੰਮੇਵਾਰੀ ਇਮਾਰਤ ਵਾਲੇ ਮਾਲਕ ਦੀ ਹੋਣੀ ਚਾਹੀਦੀ
ਜੀ। ਸੋ ਨਾਲ ਹੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਜੋ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਸੀ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਆ ਰਹੀ ਸੀ ਤੇ ਜਿਹੜੇ ਮੰਤਰੀ ਨੇ NitinGadkari ਵੱਲੋਂ ਪੰਜਾਬ ਨੂੰ ਇੱਕ ਪੱਤਰ ਲਿਖਿਆ ਗਿਆ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਗਿਆ ਸੀ ਵੀ ਜਿਹੜੇ ਠੇਕੇਦਾਰ ਨੇ ਸਾਡੇ ਵਰਕਰ ਇਹਨਾਂ ਨੂੰ ਦਿੱਕਤ ਆ ਰਹੀ ਹੈ ਤੇ ਜਿਹਦੇ ਚੱਲਦੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ NitinGadkari ਦੇ ਪੱਤਰ ਦਾ ਜਵਾਬ ਦਿੱਤਾ ਗਿਆ ਜੀ।
ਅਸਲ ਦੇ ਵਿੱਚ ਜਿਹੜਾ ਇਹ ਪੱਤਰ ਗਡਕਰੀ ਸਾਹਿਬ ਦਾ ਆਇਆ, ਉਹਦਾ ਜਵਾਬ ਦੇਣ ਦੇ ਵਿੱਚ ਬੜਾ ਚਿਰ ਚੱਲਦਾ ਰਿਹਾ ਤੇ ਸਾਰੇ ਦਾ ਸਾਰਾ ਐਉਂ ਲੱਗਦਾ ਸੀ ਜਿਵੇਂ ਪੰਜਾਬ ਦੀ ਸਰਕਾਰ ਇਹਦੇ ਵਿੱਚ ਜ਼ਿੰਮੇਵਾਰ ਆ, ਉਹ ਸਹੀ ਕੰਮ ਨਹੀਂ ਕਰ ਰਹੀ। ਉਹਦੇ 'ਚ ਵਾਪਰਿਆ ਕੀ? ਹੁਣ ਮੁੱਖ ਮੰਤਰੀ ਨੇ ਉਹਦਾ ਜਵਾਬ ਦਿੱਤਾ। ਗੱਲ ਇਹ ਹੋ ਰਹੀ ਸੀ ਕਿ ਆਪਣੇ ਆਪ ਦੇ ਵਿੱਚ ਕਾਫੀ ਹੱਦ ਤੱਕ ਕਾਫੀ ਵੱਡੇ ਪੱਧਰ ਤੇ ਵੀ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਹੈ, ਪਰਚੇ ਦਰਜ ਹੁੰਦੇ ਹੈ, ਦੋਸ਼ੀ ਫੜੇ ਨਹੀਂ ਜਾਂਦੇ। ਉਹਦਾ ਵਿਸਥਾਰਕ ਜਵਾਬ ਮੁੱਖ ਮੰਤਰੀ ਪੰਜਾਬ Bhagwant Mann ਸਾਹਿਬ ਨੇ ਦਿੱਤਾ ਹੈ। ਸਰਕਾਰ ਨੇ ਕਿਹਾ ਕਿ ਅਸੀਂ ਪ੍ਰੋਜੈਕਟਾਂ ਨੂੰ ਸੰਪੂਰਨ ਕਰਾਉਣ ਵਿੱਚ, ਤੇਜ਼ੀ ਨਾਲ ਜੋੜਨ ਵਿੱਚ ਅਸੀਂ ਜ਼ਿੰਮੇਵਾਰ ਹਾਂ, ਅਸੀਂ ਤੁਹਾਨੂੰ ਪੂਰਾ ਸਹਿਯੋਗ ਕਰਾਂਗੇ। ਅਸਲੀਅਤ ਹੋਰ ਹੈ ਤੇ ਗਡਕਰੀ ਸਾਹਿਬ ਕੋਲੇ ਜਿਹੜਾ ਰਿਪੋਰਟ ਪਹੁੰਚੀ ਹੈ ਉਹ ਸਹੀ ਰੂਪ ਵਿੱਚ ਨਹੀਂ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸਾਡੀ ਜਿਹੜੀ ਪੁਲਿਸ ਹੈ ਬਹੁਤ ਜ਼ਿਆਦਾ ਕੰਮ ਕਰਨ ਯੋਗ ਹੈ, ਇਹਦਾ ਤਾਂ ਮੁਕਾਬਲਾ ਹੀ ਕੋਈ ਨਹੀਂ। ਚਲੋ ਉਹ ਗੱਲ ਵੱਖਰੀ ਹੈ ਕਿ ਅਪਰਾਧਿਕ ਮਾਮਲਿਆਂ ਦੇ ਵਿੱਚ ਘਰਾਂ 'ਚ ਬੈਠਿਆਂ ਦੇ ਗਲਾਂ 'ਚੋਂ ਹਾਰ ਲਾਹੀ ਜਾਂਦੇ ਨੇ। ਉਹਨਾਂ ਨੇ ਪੱਖ ਦੇ ਵਿੱਚ ਕਿਹਾ ਕਿ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਜਾਂਚ ਵਿੱਚ ਪਾਇਆ ਕਿ ਜਿਹੜੇ NHAI ਦੇ ਠੇਕੇਦਾਰ ਨੇ ਇਹ ਜ਼ਮੀਨ ਦੀ ਵੱਧ ਖੁਦਾਈ ਕਰ ਰਹੇ ਨੇ। ਕਈ ਥਾਵਾਂ ਤੇ ਜਿਹੜੀ ਜ਼ਮੀਨ ਅਕਵਾਇਰ ਹੋਈ ਇਹਨਾਂ ਨੇ ਉੱਥੇ ਕੰਮ ਨਾ ਕੀਤਾ, ਕਿਸਾਨਾਂ ਨੇ ਦੁਬਾਰਾ ਉੱਥੇ ਫਸਲ ਬੀਜਤੀ। ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਉਪ ਠੇਕੇਦਾਰ ਨੂੰ ਵਿੱਤੀ ਬਕਾਇਆ ਨਾ ਦੇਣ ਦਾ ਨਤੀਜਾ ਹੈ ਇਹ ਸਾਰਾ ਕੁਝ। ਦੋਵੇਂ ਜਿਹੜੇ ਮਾਮਲੇ ਨੇ ਠੇਕੇਦਾਰ ਕਰਕੇ ਪੈਦਾ ਹੋਏ ਨੇ।
ਉਹ ਕਹਿੰਦੇ ਕਿ ਇਲਾਕੇ ਵਿੱਚ ਗਸ਼ਤ ਵਧਾ ਦਿੱਤੀ ਹੈ, ਨਿਰਦੇਸ਼ ਜਾਰੀ ਕਰਤੇ ਹੈ, ਜ਼ਮੀਨ ਗ੍ਰਹਿਣ ਦੇ ਮੁੱਦਿਆਂ ਦਾ ਸੰਬੰਧ ਹੈ। ਉਹ ਕਹਿੰਦੇ ਗੱਲ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ, ਇਹਦੇ ਵਿੱਚ ਉਹਦੇ ਵਿੱਚ ਜਿਹੜਾ ਹੋਰ ਕਾਫੀ ਕੁਝ ਅੰਤਰ ਹੈ, ਇਹ ਗੱਲ ਕਰਦੇ ਨੇ। ਤੇ ਪੰਜਾਬ ਵਿੱਚ ਜ਼ਮੀਨਾਂ ਦੇ ਭਾਅ ਜ਼ਿਆਦਾ ਨੇ, ਇਹ 'ਤੇ ਕੋਈ ਸ਼ੱਕ ਨਹੀਂ। ਕਿਸੇ ਥਾਂ ਤੇ ਉਸੇ ਏਕੜ ਦਾ 45,000 ਦਿੱਤਾ ਜਾ ਰਿਹਾ, ਕਿਸੇ ਥਾਂ ਤੇ 25,000 ਹੈ, ਕਿਸੇ ਥਾਂ ਤੇ 70,000 ਹੈ। ਮੇਰਾ ਖਿਆਲ, ਮੈਨੂੰ ਜਿੰਨੀ ਕੁ ਗੱਲ ਸਮਝ ਆਈ ਹੈ ਕਿ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਤਾਲਮੇਲ ਦੀ ਕਮੀ ਹੈ। ਮੁੱਖ ਮੰਤਰੀ ਸਾਹਿਬ, ਜਿਹੜੀ ਇਹ ਲਾਲ ਫੀਤਾਸ਼ਾਹੀ ਹੈ, ਅਫਸਰਸ਼ਾਹੀ ਹੈ, ਇਹ ਇੱਥੇ ਠੰਡੇ ਕਮਰਿਆਂ 'ਚ ਕਾਹਦੇ ਵਾਸਤੇ ਬਹਾਈ ਹੈ? ਇਹਨਾਂ ਦੀਆਂ ਡਿਊਟੀਆਂ ਲਾਓ, ਕੇਂਦਰ ਸਰਕਾਰ ਦੇ ਨਾਲ ਤਾਲਮੇਲ ਕਰਨ। ਮੈਨੂੰ ਯਾਦ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ 2002 'ਚ ਮੁੱਖ ਮੰਤਰੀ ਬਣਦੇ ਨੇ, ਇੱਕ ਸੀਨੀਅਰ ਅਧਿਕਾਰੀ ਨੇ ਮੈਨੂੰ ਦੱਸਿਆ ਕਿ ਸਾਡੇ ਪੰਜਾਬ ਵਾਲੇ ਅਧਿਕਾਰੀ ਕੇਂਦਰ ਦੀਆਂ ਸਕੀਮਾਂ ਸਟੱਡੀ ਹੀ ਨਹੀਂ ਕਰਦੇ, ਪੜ੍ਹਦੇ ਹੀ ਨਹੀਂ। ਉਹਨਾਂ ਦਾ ਪੰਜਾਬ ਕਿਵੇਂ ਫਾਇਦਾ ਲੈ ਸਕਦਾ ਹੈ? ਇਹ ਉੱਥੇ ਤੋਰਾ ਫੇਰਾ ਕਰਕੇ ਦਿੱਲੀ ਦੇ ਵਿੱਚ ਪੰਜਾਬ ਭਵਨ ਦੇ ਠੰਡੇ ਕਮਰੇ ਵਿੱਚ ਰਹਿ ਰੂ ਕੇ 2-4 ਦਿਨ ਲਾ ਕੇ ਆ ਜਾਂਦੇ ਨੇ। ਤੇ ਮਾਨ ਸਾਹਿਬ, ਅਧਿਕਾਰੀ ਉਹੀ ਨੇ, ਕਮਰੇ ਬਦਲੇ ਵੇ ਹੈ। ਜਦੋਂ ਤੱਕ ਤੁਸੀਂ ਇਹਨਾਂ ਦਾ ਤੌਰ ਤਰੀਕਾ ਨਹੀਂ ਬਦਲਦੇ, ਇਹਨਾਂ ਦੀ ਡਿਊਟੀ ਲਾਓ ਵੀ ਜਾਓ ਦੇਖੋ ਕਿਹੜੀ ਯੋਜਨਾ ਜਿਹੜੀ ਪੰਜਾਬ ਵਾਸਤੇ ਹਿਤਕਾਰੀ ਹੋ ਸਕਦੀ ਹੈ ਤੇ ਉਹਨਾਂ ਦੇ ਉੱਤੇ ਕੰਮ ਕਰੋ। ਇਹ ਸਵੈ ਤਨਖਾਹਾਂ, ਬਹੁਤ ਸਾਰੇ ਇਹੋ ਜਿਹੇ ਅਧਿਕਾਰੀ ਵੀ ਹੈਗੇ ਜਿਹੜੇ ਬਹੁਤ ਮਿਹਨਤ ਕਰਦੇ ਆ, ਉਹਨਾਂ ਦੀ ਹਮੇਸ਼ਾ ਪ੍ਰਸ਼ੰਸਾ ਕਰਨੀ ਬਣਦੀ ਹੈ, ਸਿਰ ਝੁਕਦਾ ਹੈ। ਪਰ ਜਿਨ੍ਹਾਂ ਨੇ ਇਹ ਕਿਹਾ ਕਿ ਆਖਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ, ਲੰਗਰ ਛੋੜਨਾ ਨਹੀਂ, ਜਿਹੜੀਆਂ ਉਹ ਫੌਜਾਂ ਨੇ ਉਹ ਪੰਜਾਬ ਲਈ ਮਤਲਬ ਲਾਭਕਾਰੀ ਦੀ ਥਾਂ ਤੇ ਉਲਟਾ ਨੁਕਸਾਨਦੇਹ ਹੋ ਜਾਂਦੀਆਂ ਨੇ।
ਕਟਾਰੀਆ ਵੱਲੋਂ ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਮੀਟਿੰਗ ਕੀਤੀ ਗਈ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਘੇਰਿਆ ਗਿਆ ਜਿਹਨਾਂ ਨੂੰ ਲੈ ਕੇ ਜੀ।
ਦੇਖੋ, ਜਿਹੜੇ ਗੁਲਾਬ ਚੰਦ ਕਟਾਰੀਆ ਸਾਡੇ ਨਵੇਂ ਰਾਜਪਾਲ ਨੇ, ਕੇਂਦਰ ਸਰਕਾਰ ਨੇ ਉਹਨਾਂ ਨੂੰ ਕਹਿਤਾ ਕਿ ਸਾਰੀਆਂ ਸਰਕਾਰਾਂ ਦੇ ਵਿੱਚ ਤੁਸੀਂ ਆਪ ਅਧਿਕਾਰੀਆਂ ਨਾਲ ਸਿੱਧਾ ਰਾਬਤਾ ਰੱਖੋ, ਗੱਲਬਾਤ ਕਰੋ। ਕੀ ਹੁਣ ਸਾਰਿਆਂ ਨੂੰ ਇਹ ਉਪ ਰਾਜਪਾਲ ਵਾਲਾ ਬਣਾ ਕੇ ਤੇ ਚੁਣੇ ਹੋਏ ਮੁੱਖ ਮੰਤਰੀਆਂ ਨੂੰ ਸਿਰਫ ਇੱਕ ਰਬੜ ਦੀ ਮੋਹਰ ਬਣਾਉਣਗੇ?
ਇਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਅਕਾਲੀ, ਉਹ ਕਹਿੰਦੇ ਜੀ ਪ੍ਰਸ਼ਾਸਕੀ ਅਫਸਰਾਂ ਸਿੱਧੀ ਦਾ ਮਤਲਬ ਦੋਹਰੀ ਕਮਾਂਡ ਦੇਣਾ, ਅੱਧੇ ਮੁੱਖ ਮੰਤਰੀ ਕੋਲੇ ਜਾ ਵੜਦੇ ਤੇ ਅੱਧੇ ਰਾਜਪਾਲ ਸਾਹਿਬ ਕੋਲੇ ਜਾ ਵੜਦੇ ਆ। ਇਹੋ ਹਾਲ ਇਹਨਾਂ ਦਾ ਪਹਿਲਾਂ ਬਨਵਾਰੀ ਲਾਲ ਪੁਰੋਹਿਤ ਸਾਹਿਬ ਨਾਲ ਸੀ ਤੇ ਹੁਣ ਕਟਾਰੀਆ ਸਾਹਿਬ ਵੀ ਉਸੇ ਰਾਹ ਚੱਲ ਪਏ, ਜਿਨ੍ਹਾਂ ਨੂੰ ਬੜੇ ਘੁੱਟ ਕੇ ਜੱਫੀ ਪਾਈ ਸੀ ਸਾਡੇ ਮੁੱਖ ਮੰਤਰੀ ਨੇ, ਕਿ ਇਹਨਾਂ ਨਾਲ ਵੀ ਹੁਣ ਗੱਤਕੇਬਾਜ਼ੀ ਹੋਵੇਗੀ। ਫਰਕ ਹੈ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ। ਇਹ ਜਿਹੜੇ ਦੂਜਿਆਂ ਨੂੰ ਸਲਾਹਾਂ ਦਿੰਦੇ ਆ, ਇਹਨਾਂ ਦੇ ਆਪਣੇ ਕਾਰਜਕਾਲ ਦਾ ਵੀ ਥੋੜ੍ਹਾ ਜਿਹਾ ਦੱਸ ਦਿਆ ਕਰਨ ਕਿ ਸਾਡਾ ਕਿੱਦਾਂ ਸੀ। ਮੈਨੂੰ ਯਾਦ ਹੈ ਕੈਪਟਨ ਅਮਰਿੰਦਰ ਸਿੰਘ ਵੇਲੇ ਰਾਜਪਾਲ ਸਾਹਿਬ ਨੇ ਸਿੱਧਾ ਦਖਲ ਦੇ ਕੇ ਸਿੱਧਾ ਜਵਾਬ ਮੰਗ ਲਿਆ ਤੇ ਕੈਪਟਨ ਅਮਰਿੰਦਰ ਸਿੰਘ ਨੇ ਕਹਿੰਦੇ ਰਾਜਪਾਲ ਸਾਹਿਬ ਤੁਸੀਂ ਮੈਨੂੰ ਪੁੱਛੋ ਜਿਹੜਾ ਜਵਾਬ ਲੈਣਾ ਹੈ, ਇਹ ਪੰਜਾਬ ਦੇ ਮੇਰੇ ਅਧਿਕਾਰੀ ਨੇ ਤੇ ਮੇਰਾ ਜਵਾਬ ਮੰਗਣਗੇ, ਤੁਸੀਂ ਜੋ ਲੈਣਾ ਸਾਨੂੰ ਦੱਸੋ, ਅਸੀਂ ਤੁਹਾਨੂੰ ਉਹ ਸਾਰਾ ਕੁਝ ਪ੍ਰੋਵਾਈਡ ਕਰਕੇ ਦੇਵਾਂਗੇ। ਕੀ ਇਹ ਬਾਕੀਆਂ 'ਚ ਇਸ ਤਰ੍ਹਾਂ ਦੀ ਜੁਰਤ ਹੈ ਕਿ ਐਡੀ ਵੱਡੀ ਗੱਲ ਕਹਿ ਸਕਣ? ਮੌਜੂਦਾ ਸਰਕਾਰ ਤੇ ਵੀ ਇਹੀ ਮਾਮਲਾ ਆ ਰਿਹਾ। ਉਹ ਕਹਿੰਦੇ ਕਿ ਪੇਂਡੂ ਵਿਕਾਸ ਫੰਡ ਦੇ ਬਕਾਏ ਜਾਣ ਤੋਂ ਵੀ ਨਾ ਕੀਤੀ ਜਾਂਦੀ ਰਹੀ ਹੈ। ਇਹੀ ਹਾਲ ਹੈਗਾ ਨੈਸ਼ਨਲ ਰੂਰਲ ਹੈਲਥ ਮਿਸ਼ਨ ਦਾ, ਕੌਮੀ ਪੇਂਡੂ ਸਿਹਤ ਮਿਸ਼ਨ। ਸੋ ਸਮਾਨਾਂਤਰ ਸਰਕਾਰਾਂ ਇੱਕ ਕਿਸਮ ਦੀਆਂ ਬਣ ਗਈਆਂ, ਇੱਕ ਰਾਜਪਾਲ ਸਾਹਿਬ ਬੁਲਾ ਲੈਂਦੇ ਆ। ਕੱਲ੍ਹ MLA ਸਾਹਿਬ ਨੂੰ ਇਹ ਬੁਲਾਈ ਬੈਠੇ ਸੀ ਮੁੱਖ ਮੰਤਰੀ ਸਾਹਿਬ, ਤੇ ਅਧਿਕਾਰੀਆਂ ਨੂੰ ਰਾਜਪਾਲ ਸਾਹਿਬ ਬਣਵਾਰੇ ਆਪਣਾ ਇਹ ਗੁਲਾਬ ਚੰਦ ਕਟਾਰੀਆ ਬੁਲਾਈ ਬੈਠੇ ਸੀ। ਸੋ ਇਹਦੇ ਨਾਲ ਹਾਲਾਂਕਿ ਡਾਕਟਰ ਚੀਮਾ ਨੇ ਲੋਕਤੰਤਰ ਪ੍ਰਣਾਲੀ ਵਿੱਚ ਲੋਕਤੰਤਰੀ ਬੰਦਿਆਂ ਭਾਵ ਪੰਜਾਬ ਦੀ ਸਰਕਾਰ ਦਾ ਪੱਖ ਪੂਰਿਆ ਹੈ ਕਿ ਇਹ ਅਧਿਕਾਰ ਚੁਣੀ ਹੋਈ ਸਰਕਾਰ ਕੋਲੇ ਹੋਣਾ ਚਾਹੀਦਾ ਹੈ, ਹੋਰਾਂ ਕੋਲ ਨਹੀਂ। ਇਹ ਸਵਾਲ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਵੀ ਅਕਾਲੀ ਦਲ ਦੇ ਵੱਲੋਂ ਉਠਾਇਆ ਗਿਆ ਤੇ ਮੈਂ ਸਮਝਦਾ ਲੋਕਤੰਤਰ ਦੇ ਹੱਕ ਵਿੱਚ ਆਵਾਜ਼ ਉਠਾਉਣੀ ਅਕਾਲੀ ਦਲ ਨੇ ਸਹੀ ਕਦਮ ਚੱਕਿਆ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਬਾਗੀ ਧੜਾ ਹੈ ਜੀ, ਉਹਨਾਂ ਵੱਲੋਂ ਅੱਜ ਸ੍ਰੀ ਦਰਬਾਰ ਸਾਹਿਬ ਪਹੁੰਚ ਗਏ। ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮੰਗ ਪੱਤਰ ਦਿੱਤਾ ਗਿਆ ਜੀ।
ਦੇਖੋ, ਇਹਦੇ ਵਿੱਚ ਬਹੁਤ ਸਾਰੇ ਆਗੂ ਹੈ, ਉਹ ਕਹਿੰਦੇ ਇਹ ਬਾਗੀ ਨੇ, ਉਹ ਕਹਿੰਦੇ ਦੂਜੇ ਵਾਲੇ ਦਾਗੀ ਨੇ। ਗਏ ਕੌਣ ਕੌਣ ਨੇ? ਸ਼੍ਰੋਮਣੀ ਕਮੇਟੀ ਮੈਂਬਰਾਂ, ਇੱਕ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ, ਕਿ ਜਿਸ ਤਰ੍ਹਾਂ ਦੀ ਸਥਿਤੀ ਬਣ ਗਈ ਹੈ ਅਕਾਲੀ ਦਲ ਦੇ ਵਿੱਚ ਤਾਂ ਰਿਸ਼ਤੇਦਾਰੀ ਰਹੇਗੀ ਬੀਬੀ ਕੱਲੀ। ਜਿਹੜੇ ਮਨਪ੍ਰੀਤ ਇਆਲੀ ਨੇ ਉਹ ਤਾਂ ਪਹਿਲੇ ਹੀ 1 ਜਮਾ 2 ਸੀ ਤੇ ਦੋਵਾਂ ਚੋਂ ਡਾਕਟਰ ਸੁਖਵਿੰਦਰ ਸੁੱਖੀ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨਾਲ ਯਾਰੀ ਪਾਲੀ ਜਾ ਕੇ, ਤੇ ਅਕਾਲੀ ਦਲ ਦੇ ਵਿੱਚ ਤਾਂ ਇੱਕ ਊਠ ਦੀ ਪੂਛ ਵਾਂਗੂ ਇਕੱਲਾ ਮੈਂਬਰ ਹੀ ਰਹਿ ਗਿਆ। ਇਹ ਸਥਿਤੀ ਬਹੁਤ ਜੇ ਸਮਝਣ ਤੇ ਜੇ ਅਜੇ ਵੀ ਕਹਿਣਾ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਤਾਂ ਫਿਰ ਰੱਬ ਰਾਖਾ। ਉਹ ਕਹਿੰਦੇ ਕਿ ਪ੍ਰਧਾਨਗੀ ਤੋਂ ਇਹਨੂੰ ਵਿਹਲਾ ਕਰ ਦਿਓ ਸੁਖਬੀਰ ਸਿੰਘ ਬਾਦਲ ਨੂੰ। ਕੌਣ ਕੌਣ ਸੀ? ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਕਰਨੈਲ ਸਿੰਘ ਪੰਜੋਲੀ, ਭਾਈ ਮਨਜੀਤ ਸਿੰਘ ਭੂਰਾ ਕੋਨਾ, ਜਰਨੈਲ ਸਿੰਘ ਭੁੱਲੇਵਾਲ ਰਾਠਾਂ, ਬੀਬੀ ਪਰਮਜੀਤ ਕੌਰ ਲਾਂਡਰਾਂ, ਨਰਮੈਲ ਸਿੰਘ ਜੌਲਾਂ, ਰਾਮਪਾਲ ਸਿੰਘ ਬੈਨੀਵਾਲ। ਇਹਨਾਂ ਨੇ ਜਿਹੜਾ ਮੰਗ ਪੱਤਰ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਦਿੱਤਾ ਹੈ। ਉਹ ਕਹਿੰਦੇ ਕਿ ਬੇਅਦਬੀ ਦੀਆਂ ਘਟਨਾਵਾਂ ਆਪਣੇ ਰਾਜ ਵਿੱਚ ਕੱਖ ਨਹੀਂ ਕਰ ਸਕੇ, ਲਲਕਾਰਿਆ ਗੁਰੂ ਸਾਹਿਬ ਦੇ ਪੋਸਟਰ ਲਾ ਕੇ ਤੇ ਉਹਦੇ ਨਾਲ ਭਿਆਲੀਆਂ ਪਕਾਉਂਦੇ ਰਹੇ। ਉਹਨੂੰ ਮਾਫੀ ਮੰਗਾਈ ਗਈ ਜਿਹੜੀ ਸੰਗਤ ਨੇ ਪ੍ਰਵਾਨ ਨਾ ਕੀਤੀ। ਗੁਰੂ ਦੀ ਗੋਲਕ ਚੋਂ 92 ਲੱਖ ਰੁਪਈਆ ਇਹਨਾਂ ਨੇ ਰੋੜਤਾ ਤੇ ਹੁਣ ਸ਼੍ਰੋਮਣੀ ਕਮੇਟੀ ਨੇ ਤੋੜਾ ਝਾੜਤਾ ਕਿ ਉਹਦਾ ਹਰਚਰਨ ਸਿੰਘ ਤੇ ਮੱਕੜ ਸਾਹਿਬ ਸੀ ਜੀ ਉਦੋਂ, ਉਹ ਸੈਕਟਰੀ ਸੀ, ਉਹ ਪ੍ਰਧਾਨ ਸੀ। ਤੇ ਜਦੋਂ ਹਰਚਰਨ ਸਿੰਘ ਹੋਰਾਂ ਦੀ ਸਾਹਮਣੇ ਆ ਗਈ ਉਸ ਵੇਲੇ ਦੀ ਵੀਡੀਓ, ਉਹਦੀ ਗੱਲ ਹੀ ਨਹੀਂ ਕਰਦੇ। ਉਹ ਕਹਿੰਦੇ ਕਿ ਤੁਹਾਡੀ 30 ਤਰੀਕ ਨੂੰ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਜਿਹੜਾ ਫੈਸਲਾ ਹੈ ਉਹ ਸੰਗਤ ਦੀ ਭਾਵਨਾ ਮੁਤਾਬਕ ਕਰਿਓ। ਜੇ ਸੰਗਤ ਦੀ ਭਾਵਨਾ ਮੁਤਾਬਕ ਨਹੀਂ ਹੋਇਆ ਸੀ ਤਾਂ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ ਜੋ ਹਾਲ ਹੋਇਆ ਉਹ ਤੁਸੀਂ ਆਪ ਦੇਖਿਆ। ਕਿਸੇ ਜਥੇਦਾਰ ਦੇ ਪਹਿਲੀ ਵਾਰ ਦੇਖਿਆ ਕਿ ਉਹਦੇ ਪੁਤਲੇ ਬਣਾ ਕੇ ਪਰਕਰਮਾ 'ਚ ਘੜੀਸੇ ਗਏ ਹੋਣ ਤੇ ਬਾਹਰ ਲਿਜਾ ਕੇ ਜੁੱਤੀਆਂ ਮਾਰ ਕੇ ਉਹਨਾਂ ਨੂੰ ਸਾੜਿਆ ਗਿਆ ਹੋਵੇ। ਇਹਨਾਂ ਨੇ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ।
ਜੀ। ਸੋ ਦੂਜੇ ਪਾਸੇ ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਤੇ ਉਹਨਾਂ ਵੱਲੋਂ ਹੁਣ ਕਿਹਾ ਗਿਆ ਕਿ ਭਾਜਪਾ ਨਵੇਂ ਪਲਾਨ ਦੀ ਤਿਆਰੀ 'ਚ ਹੈ, ਜੋ ਕਿ ਏਜੰਸੀਆਂ ਦਾ ਗਲਤ ਵਰਤੋਂ ਕਰ ਰਹੀ ਹੈ ਜੀ।
ਦੇਖੋ, ਜਿਹੜਾ ਇੱਕ ਤਾਂ ਸੁਪਰੀਮ ਕੋਰਟ ਦਾ ਬਹੁਤ ਵੱਡਾ ਜ਼ਮਾਨਤਾਂ ਦੇ ਮਾਮਲੇ ਦੇ ਵਿੱਚ ਫੈਸਲਾ ਆ ਗਿਆ। ਮਨੀਸ਼ ਸਿਸੋਦੀਆ ਜੇਲ੍ਹ ਤੋਂ ਬਾਹਰ ਆ ਗਏ ਨੇ, ਕੋਈ ਸ਼ੱਕ ਨਹੀਂ, ਉਹਨਾਂ ਨੂੰ ਜ਼ਮਾਨਤ ਮਿਲ ਗਈ।
ਉਹਨਾਂ ਜਿਹੜਾ ਸਾਬਕਾ ਸਿੱਖਿਆ ਮੰਤਰੀ ਹੈ, ਉਹਨਾਂ ਦੇ ਕੋਲ ਸੀ ਕਹਿੰਦੇ ਸਕੂਲਾਂ ਦੀ ਕਾਇਆ ਕਲਪ ਕੀਤੀ ਹੈ। ਉਹਨਾਂ ਕਿਹਾ ਕਿ ਜੇਕਰ ਇਸ ਨੂੰ ਨਾ ਰੋਕਿਆ ਗਿਆ, ਜੋ ਭਾਰਤੀ ਜਨਤਾ ਪਾਰਟੀ ਵਿਰੋਧੀ ਧਿਰਾਂ ਨੂੰ ਜੇਲ੍ਹਾਂ 'ਚ ਡੱਕਣ ਦਾ ਕੰਮ ਕਰਦੀ ਹੈ, ਤਾਂ ਭਲਕੇ ਸੋਨੀਆ ਗਾਂਧੀ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਉਹਨਾਂ ਨੂੰ ਵੀ ਫੜ ਲੈਣਗੇ। ਉਹਨਾਂ ਨੇ ਮਨੀਸ਼ ਸਿਸੋਦੀਆ, ਹੇਮੰਤ ਸੋਰੇਨ ਵਗੈਰਾ ਦੀ ਗੱਲ ਕੀਤੀ ਹੈ। ਜਿਹੜਾ ਵਿਰੋਧੀ ਹੈ ਤਾਨਾਸ਼ਾਹੀ ਦੇ ਅਧੀਨ, ਉਹਨਾਂ ਦੇ ਪਿੱਛੇ ਲਾ ਦਿਓ ਏਜੰਸੀਆਂ, ਉਹਨਾਂ ਨੂੰ ਅੰਦਰ ਧੱਕ ਦਿਓ। ਉਹ ਕਹਿੰਦੇ ਕਿ ਇਹ ਤਾਨਾਸ਼ਾਹ ਸਿਰਫ ਤੇ ਸਿਰਫ ਵਿਰੋਧੀਆਂ ਨੂੰ ਇੱਕ ਕਿਸਮ ਦਾ ਇਹ ਤਾਨਾਸ਼ਾਹੀ ਵਾਲਾ ਰਵੱਈਆ ਅਪਣਾ ਰਿਹਾ, ਉਹਨਾਂ ਨੂੰ ਡੱਕਿਆ ਜਾ ਰਿਹਾ ਹੈ। ਇਹ ਗੱਲ ਉਹਨਾਂ ਨੇ ਕਹੀ ਹੈ ਤੇ ਜਿਹੜੀ ਗੱਲ ਉਹਨਾਂ ਦੀ ਕਿਸੇ ਹੱਦ ਤੱਕ ਦਰੁਸਤ ਹੈ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਤੇ ਜਦੋਂ ਲੋਕਤੰਤਰ ਦੇ ਵਿੱਚ ਲੋਕਤੰਤਰ ਦਾ ਘਾਣ ਹੋ ਜਾਵੇ, ਫਿਰ ਲੋਕ ਸਬਕ ਵੀ ਸਿਖਾ ਦਿੰਦੇ ਨੇ। ਬੜਾ ਕੁਝ ਉੱਠ ਰਿਹਾ ਹੈ ਕਿ ਸਰਕਾਰ ਦਾ ਮੁੜ ਆਉਣਾ, ਮਸ਼ੀਨਾਂ ਤੇ ਵੀ ਸਵਾਲ VOTING ਮਸ਼ੀਨਾਂ ਤੇ ਉੱਠ ਰਹੇ ਨੇ।
ਜੀ। ਸੋ ਦੂਜੇ ਪਾਸੇ ਰਾਹੁਲ ਗਾਂਧੀ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਇੱਕ ਪੱਤਰ ਲਿਖ ਕੇ ਉਹਨਾਂ ਦੀ ਸ਼ਲਾਘਾ ਕੀਤੀ ਗਈ ਹੈ ਜੀ।
ਦੇਖੋ, ਜਿਸ ਦਿਨ ਸਰਦਾਰ ਚਰਨਜੀਤ ਸਿੰਘ ਚੰਨੀ ਭਾਰਤ ਦੇ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਬੋਲੇ, ਉਹਨਾਂ ਦਾ ਭਾਸ਼ਣ ਉਸੇ ਦਿਨ ਤੋਂ ਕਾਫੀ ਜ਼ਿਆਦਾ ਪ੍ਰਸ਼ੰਸਾਯੋਗ ਹੈ। ਉਹਨਾਂ ਨੇ ਬਹੁਤ ਵੱਡੇ ਵੱਡੇ ਮੁੱਦੇ ਉਠਾਏ ਔਰ ਦੂਜਿਆਂ ਨੂੰ ਚੁੱਪ ਕਰਾ ਕੇ ਰੱਖਤਾ। ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦੇਣਾ, ਜਲੰਧਰ ਦੇ ਵਿੱਚੋਂ 1.75 ਲੱਖ ਵੋਟਾਂ ਤੇ ਉਹਨਾਂ ਦਾ ਜਿੱਤਣਾ ਤੇ ਪਾਰਲੀਮੈਂਟ ਦੇ ਵਿੱਚ ਬੋਲਣਾ ਤੇ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਕੀਤੀ ਗਈ ਕਿ ਤੁਸੀਂ ਕਰੋ ਆਹ ਮਾਮਲਾ। ਜਦੋਂ ਆਪਣੀ ਪਾਰਟੀ ਦਾ ਸਿਖਰਲੇ ਟੰਬੇ ਵਾਲਾ ਆਗੂ ਪ੍ਰਸ਼ੰਸਾ ਕਰੇ ਤਾਂ ਬੰਦੇ ਦਾ ਹੌਸਲਾ ਦੁੱਗਣਾ ਹੋ ਜਾਂਦਾ ਹੈ। ਇੱਕ ਮੁਹੰਮਦ ਸਦੀਕ ਸਾਹਿਬ ਦਾ ਗੀਤ ਹੈ, ਉਹਦੇ ਵਿੱਚ ਇੱਕ ਲਾਈਨਾਂ ਨੇ, ਕਹਿੰਦੇ ਜਦੋਂ ਹਾਣ ਦੀ ਰਕਾਨ ਪੱਖ ਪੂਰਦੀ, ਦੂਣਾ ਹੋ ਜੇ ਜ਼ੋਰ ਜੱਟ ਦਾ। ਸੋ ਪ੍ਰਸ਼ੰਸਾ ਦਿੱਤੀ ਹੈ ਚਰਨਜੀਤ ਸਿੰਘ ਚੰਨੀ ਨੂੰ। ਕਈ ਚੀਜ਼ਾਂ ਬੜੀਆਂ ਕਲੀਅਰ ਸ਼ਬਦਾਂ ਦੇ ਵਿੱਚ ਆ ਰਹੀਆਂ ਨੇ ਕਿ ਚਰਨਜੀਤ ਸਿੰਘ ਚੰਨੀ ਨੇ ਜੇ ਹਾਈ ਕਮਾਂਡ ਦੀ ਗੱਲ ਮੰਨੀ, ਉਹਨਾਂ ਨੂੰ ਹਾਈ ਕਮਾਂਡ 'ਚ ਵੀ ਲਿਆ ਵਾ, ਉਹਨਾਂ ਦਾ ਪਾਰਲੀਮੈਂਟ ਪ੍ਰਸ਼ੰਸਾ ਹੋ ਰਹੀ ਹੈ। ਜੇ ਕੱਲ੍ਹ ਨੂੰ ਕੋਈ ਖੱਬਾ ਸੱਜਾ ਹੁੰਦਾ ਹੈ ਤਾਂ ਇਹ ਅੰਦਾਜ਼ਾ ਸੌਖਿਆਂ ਲਾਇਆ ਜਾ ਸਕਦਾ ਹੈ ਕਿ ਕੇਂਦਰ ਦੀ ਹਾਈ ਕਮਾਂਡ ਕਾਂਗਰਸ ਦੀ ਚਰਨਜੀਤ ਸਿੰਘ ਚੰਨੀ ਨੂੰ ਕੋਈ ਹੋਰ ਵੱਡੀ ਜ਼ਿੰਮੇਵਾਰੀ ਵੀ ਦੇ ਸਕਦੀ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ, ਹਿਸਾਰ ਦੇ ਵਿੱਚ ਦੀਪਿੰਦਰ ਦੀ ਯਾਤਰਾ ਤੋਂ ਪਹਿਲਾਂ ਪੋਸਟਰ ਪਾੜੇ ਗਏ ਨੇ ਜੀ।
ਦਪਿੰਦਰ ਸਿੰਘ ਹੁੱਡਾ ਜਿਹੜੇ ਸ਼੍ਰੀ ਭੁਪਿੰਦਰ ਸਿੰਘ ਹੁੱਡਾ ਦੇ ਪੁੱਤਰ ਨੇ, ਉਹਨਾਂ ਨੇ ਇੱਕ ਨਵੀਂ ਯਾਤਰਾ ਸ਼ੁਰੂ ਕੀਤੀ ਹੈ। ਉਹਦੇ ਵਿੱਚ ਇਹਨਾਂ ਨੇ ਨਾਅਰੇ ਦਿੱਤੇ ਨੇ ਵੱਖਰੇ ਵੱਖਰੇ ਕਿਸਮ ਦੇ। ਹਰਿਆਣਾ ਮੰਗੇ ਹਿਸਾਬ, ਇਹ ਯਾਤਰਾ ਦੇ ਤਹਿਤ ਕਹਿੰਦੇ ਜਦੋਂ ਹਿਸਾਰ ਚ ਆਏ ਤਾਂ ਉੱਥੋਂ ਦੀ ਟਿਕਟ ਦੇ ਦਾਅਵੇਦਾਰ ਸਾਬਕਾ ਵਿਧਾਇਕ, ਉਹਨਾਂ ਦਾ ਨਾਮ ਹੈ ਜੀ ਨਰੇਸ਼ ਸੇਲਵਾਲ, ਉਹਨਾਂ ਦੇ ਪੋਸਟਰ ਵਗੈਰਾ ਉੱਥੋਂ ਪਾੜ ਦਿੱਤੇ ਗਏ। ਰਾਤ ਨੂੰ ਉਹਨਾਂ ਨੇ ਲਾਏ, ਦੂਜੇ ਦਿਨੇ ਪਾੜ ਦਿੱਤੇ ਗਏ। ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕਰਤੀ, ਪੁਲਿਸ ਪੜਤਾਲ ਵੀ ਕਰ ਰਹੀ ਹੈ। ਉਹ ਕਹਿੰਦੇ ਕਿ ਇਹ ਜਿਹੜਾ ਪੁਰਾਣੀ ਅਨਾਜ ਮੰਡੀ 'ਚ ਉੱਥੇ ਲੱਗੇ ਸੀ, ਉਹ ਇਹੋ ਗੱਲ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਵਾਲਾ ਕੋਈ ਹੋ ਸਕਦਾ। ਸੰਭਾਵਨਾ ਇਸ ਗੱਲ ਤੋਂ ਵੀ ਰੱਦ ਨਹੀਂ ਕੀਤੀ ਜਾ ਸਕਦੀ ਕਿ ਕੋਈ ਸਾਡਾ ਪੈਰਲਲ ਭਾਈਵਾਲ ਜਿਹੜਾ ਹੋਰ ਦਾਅਵੇਦਾਰ ਹੈ ਟਿਕਟ ਦਾ, ਉਹ ਵੀ ਹੋ ਸਕਦਾ। ਅਸੀਂ ਪੁਲਿਸ ਨੂੰ ਕਹਿੰਦੇ ਹਾਂ ਇਹਦੀ ਪੜਤਾਲ ਕੀਤੀ ਜਾਵੇ, ਦੇਖਦੇ ਹਾਂ ਇਹਦੇ 'ਚ ਅਸਲੀਅਤ ਕੌਣ ਹੈ ਇਹਦੀ ਘਟਨਾ ਦੇ ਪਿੱਛੇ, ਇਹ ਸਾਰਿਆਂ ਦੇ ਸਾਹਮਣੇ ਹੈ।
ਜੀ। ਸੋ ਦੂਜੇ ਪਾਸੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਵੱਲੋਂ ਹੁਣ ਕਿਹਾ ਗਿਆ ਕਿ ਲੋਕੀ ਅਕਾਲੀ ਅਖਾਣ ਤੋਂ ਵੀ ਕੰਨੀ ਕਤਰਾਉਣ ਲੱਗ ਗਏ ਨੇ ਜੀ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜਾ ਦੂਜਾ ਗਰੁੱਪ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਦੂਜਾ ਜੇ ਪਾਸੇ ਆਏ ਹੈ, ਇਹ ਕਹਿੰਦੇ ਆ ਬਾਗੀ ਹੈ, ਉਹ ਇਹਨਾਂ ਨੂੰ ਕਹਿੰਦੇ ਆ ਦਾਗੀ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜਦੋਂ ਵੀ ਕੁਝ ਸਮਾਗਮਾਂ ਦੇ ਵਿੱਚ ਜਾਂਦੇ ਜਿਹੜੇ ਇਹਨਾਂ ਨੇ ਰੱਖੇ ਹੋਏ ਨੇ, ਉਹਦੇ ਵਿੱਚ ਉਹਨਾਂ ਨੇ ਇੱਕੋ ਗੱਲ ਕਹਿੰਦੇ ਆ ਬਾਰ-ਬਾਰ ਕਿ ਇਹੋ ਜਿਹੀ ਸਥਿਤੀ ਲਿਆਤੀ, ਦੋਸ਼ ਲਾਉਂਦੇ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕਿ ਹੁਣ ਤਾਂ ਲੋਕ ਅਕਾਲੀ ਕਹਾਉਣਾ ਵੀ ਪਸੰਦ ਨਹੀਂ ਕਰਦੇ। ਕਿਸੇ ਵੇਲੇ ਫਖਰ ਨਾਲ ਕਹਿੰਦੇ ਹੁੰਦੇ ਸੀ ਅਕਾਲੀ। ਅੱਜ ਜਦੋਂ 10 ਸਾਲ ਇਹਨਾਂ ਦਾ ਰਾਜ ਰਿਹਾ ਤਾਂ ਇਹਨਾਂ ਨੇ ਇੱਕ ਬਿੱਲੇ ਜਿਹੇ ਵੀ ਲਾਏ ਸੀ ਮੋਢਿਆਂ ਤੇ,
ਪ੍ਰਾਊਡ ਟੂ ਬੀ ਅਕਾਲੀ।
ਮੈਨੂੰ ਮਾਣ ਹੈ ਅਕਾਲੀ ਹੋਣ ਤੇ। ਸੋ ਕਹਿੰਦੇ ਅੱਜ ਤਾਂ ਉਹ ਸਥਿਤੀ ਆ ਗਈ ਹੈ, ਕੋਈ ਪੁੱਛਦਾ ਵੀ ਤੂੰ ਅਕਾਲੀ ਆ, ਕਹਿੰਦਾ ਨਾ ਭਾਈ ਮੈਂ ਨਹੀਂ ਹੈਗਾ ਅਕਾਲੀ।
ਇਹ ਪੋਜੀਸ਼ਨ ਅਕਾਲੀ ਦਲ ਦੀ ਹੋ ਜਾਵੇ, ਅਕਾਲੀ ਦਲ ਦੇ ਪੱਲੇ ਕੀ ਸੀ? ਹੁਣ ਤਾਂ ਅਕਾਲੀ ਦਲ ਦੇ ਕੋਲੇ ਇੱਕੋ ਹੀ ਰਹਿ ਗਿਆ ਐਮਐਲਏ। ਇਆਲੀ ਸਾਹਿਬ ਇਹਨਾਂ ਨਾਲ ਸੁਰ ਚ ਸੁਰ ਨਹੀਂ ਮਿਲਾਉਂਦੇ। 1 ਜਮਾ 2 ਸੀ, ਸੁੱਖੀ ਸਾਹਿਬ ਉਧਰ ਚਲੇ ਗਏ ਤੇ ਇਕੱਲੀ ਰਿਸ਼ਤੇਦਾਰੀ ਰਹਿ ਗਈ। ਪੁਰਾਣੀ ਇੱਕ ਕਹਾਵਤ ਆ ਵੀ ਘਰ ਦੀ ਗੱਡੀ ਗੰਡਾ ਸਿਓ ਡਰਾਈਵਰ, ਵੀ ਸਵਾਰੀਆਂ ਤਾਂ ਤਿੰਨ ਜਾਂ ਚਾਰ ਨੇ। ਆ ਸਾਡੇ ਮੁੱਖ ਮੰਤਰੀ ਸਾਹਿਬ ਤੰਜ ਕੱਸਦੇ ਹੁੰਦੇ ਸੀ ਇਹਨਾਂ ਤੇ ਜਦੋਂ 22 ਦੇ ਵਿੱਚ ਚੋਣਾਂ ਜਿੱਤੀਆਂ ਨੇ, ਕਹਿੰਦੇ ਸੁਖਬੀਰ ਸਿੰਘ ਹੁਣ ਤਾਂ ਕੋਈ ਬਾਹਲੀ ਗੱਲ ਨਾ ਸੋਚ, ਤੁਹਾਡੇ ਵਾਲੀਆਂ ਤਿੰਨ ਸਵਾਰੀਆਂ ਤਾਂ ਇੱਕ ਸਕੂਟਰ ਤੇ ਹੀ ਜਾ ਸਕਦੀਆਂ ਨੇ। ਇਹੀ ਤੰਜ ਬੀਜੇਪੀ ਤੇ ਕੱਸਿਆ ਸੀ ਜਦੋਂ 67 ਜਿੱਤ ਗਏ ਸੀ ਕੇਜਰੀਵਾਲ ਸਾਹਿਬ, ਤਿੰਨ ਰਹਿ ਗਏ ਸੀ ਬੀਜੇਪੀ ਦੇ। ਸੋ ਮੁੱਖ ਮੰਤਰੀ ਕਮੇਡੀਅਨ ਨੇ, ਉਹਨਾਂ ਨੂੰ ਕਮੇਡੀ ਦੇ ਵਿੱਚ ਗੱਲ ਕਰਨੀ ਆਉਂਦੀ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ, ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।